ਇੱਥੇ ਆ ਕੇ ਰੋਜ਼ਾ ਸ਼ਰੀਫ ਆਉਂਦੇ ਹੋ, 412ਵਾਂ ਉਰਸ ਜਿਹੜਾ ਮਨਾਇਆ ਜਾ ਰਿਹਾ, ਇੱਥੇ ਕੋਈ ਕਹਿ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜਾਂ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਜਿਹੜੇ ਆਪਣੇ ਲਹਿੰਦੇ Punjab ਇਹ ਵੀ ਸਤਿਕਾਰ ਨਾਲ ਮਿਲਦੇ ਆ, ਜਿਹੜਾ ਚੜ੍ਹਦੇ Punjab ਵਾਲੇ ਉਹ ਸਤਿਕਾਰ ਨਾਲ ਮਿਲਦੇ ਆ, ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ ਜੀ।
ਜਦੋਂ ਇੱਥੇ ਸਜਦਾ ਕਰਨ ਆਉਂਦੇ ਹੋ, ਇੱਥੇ ਸਰਦਾਰ ਭਰਾ ਟੱਕਰਦੇ ਨੇ, ਪੂਰਾ ਮੋਹ ਮੁਹੱਬਤ ਮਿਲਦਾ?
ਭਾਈਚਾਰੇ ਦਾ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਸਰਦਾਰ ਜਾਂ ਮੁਸਲਮਾਨ ਇੱਕੋ ਹੀ ਸਮਝਦੇ ਹਾਂ ਅਸੀਂ।
ਜੰਮੂ ਕਸ਼ਮੀਰ ਤੋਂ ਆਏ ਹੋ ਤੇ ਇੱਥੇ ਜਿਹੜੇ ਜੱਥੇ ਆਏ ਨੇ ਉਹ ਸਜਦਾ ਕਰਨ ਲਹਿੰਦੇ Punjab ਤੋਂ ਵੀ ਆਏ ਨੇ, ਉਹਨਾਂ ਨੂੰ ਮਿਲਦੇ ਹੋ ਜਦੋਂ ਲਹਿੰਦੇ Punjab ਤੋਂ ਆਉਂਦੇ ਆ ਨਾਲ ਦੇ ਭਾਈ? ਇੱਦਾਂ ਦਾ ਮਹਿਸੂਸ ਹੁੰਦਾ ਕਿਉਂਕਿ 47 ਤੋਂ ਬਾਅਦ ਹਨਾ, ਲੰਬੇ ਅਰਸੇ ਤੋਂ ਬਾਅਦ ਕਈ ਭਾਈ ਇੱਦਾਂ ਦੇ ਨੇ ਜਿਹੜੇ ਲੰਬੇ ਅਰਸੇ ਤੋਂ ਬਾਅਦ ਮਿਲਦੇ ਨੇ।
ਮੈਂ ਰਹਿੰਦਾ ਹਾਂ ਉੱਥੇ ਵੀ ਤੁਹਾਡਾ ਆਪਣਾ ਇੱਕ ਸਾਡਾ ਲਗਭਗ 500 ਆਬਾਦੀ ਸਿੱਖ ਭਰਾਵਾਂ ਦੀ ਹੈ ਤੇ ਸਾਡਾ ਉੱਥੇ ਵੀ ਭਾਈਚਾਰਾ ਹੈ, ਲੇਕਿਨ ਇੱਥੇ ਆ ਕੇ ਪਤਾ ਚੱਲਦਾ ਕਿ ਵਾਕਿਆ ਹੀ ਸੰਗਤ ਨੇ ਕਿਤਨਾ ਬੜਾ ਕੰਮ ਕਰਦੇ ਨੇ।
ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜਾ ਅੱਜ 412ਵਾਂ ਉਰਸ ਮਨਾਇਆ ਜਾ ਰਿਹਾ, ਜਿਹੜਾ ਸਾਲਾਨਾ ਉਰਸ ਆ, ਇਹ 3 ਦਿਨ ਚੱਲਦਾ, ਜਿਸ ਦੇ ਵਿੱਚ ਪੂਰੇ ਇੰਡੀਆ ਤੋਂ ਲੈ ਕੇ ਜਿਹੜਾ ਪਾਕਿਸਤਾਨ ਤੋਂ ਵੀ ਜਿਹੜੇ ਮੁਸਲਿਮ ਸ਼ਰਧਾਲੂ ਨੇ ਉਹ ਇੱਥੇ ਉਰਸ ਮਨਾਉਣ ਆਉਂਦੇ ਨੇ ਤੇ 412ਵਾਂ ਜਿਹੜਾ ਉਰਸ ਆ ਇੱਥੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਰੋਜ਼ਾ ਸ਼ਰੀਫ ਦੀਆਂ, ਜਿੱਥੇ ਕਹਿ ਦਈਏ ਕਿ ਲੱਖਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼ਰਧਾਲੂ ਇੱਥੇ ਪਹੁੰਚੇ ਨੇ। ਗਿਣਤੀ ਤੁਸੀਂ ਵੇਖ ਸਕਦੇ ਹੋ, ਭੀੜ ਦੇਖ ਸਕਦੇ ਹੋ। ਰੋਜ਼ਾ ਸ਼ਰੀਫ ਦੇ ਅੰਦਰ ਦੀਆਂ ਤਸਵੀਰਾਂ ਨੇ ਜਿੱਥੇ 412ਵਾਂ ਜਿਹੜਾ ਸਾਲਾਨਾ ਉਰਸ ਆ ਉਹ ਮਨਾਇਆ ਜਾ ਰਿਹਾ। ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਨੇ। ਲਗਾਤਾਰ ਜਿਹੜੇ ਸ਼ਰਧਾਲੂ ਨੇ ਉਹ ਇੱਥੇ ਆਉਂਦੇ ਨੇ ਤੇ ਸਜਦਾ ਕਰਦੇ ਨੇ। ਕੁਝ ਸਮਾਂ ਪਹਿਲਾਂ ਜਿਹੜੀ ਨਮਾਜ਼ ਅਦਾ ਹੋ ਕੇ ਹਟੀ ਆ ਤੇ ਹੁਣ ਜਿਹੜੇ ਸ਼ਰਧਾਲੂ ਨੇ ਉਹ ਰੋਜ਼ਾ ਸ਼ਰੀਫ ਤੋਂ ਕੁਝ ਬਾਹਰ ਜਾ ਰਹੇ ਨੇ, ਕੁਝ ਅੰਦਰ ਆ ਰਹੇ ਨੇ। ਲਗਾਤਾਰ ਜਿਹੜੀ ਭੀੜ ਆ ਉਹ ਵੱਧਦੀ ਜਾ ਰਹੀ ਆ। ਇਹ ਜਿਹੜਾ ਸਾਲਾਨਾ ਉਰਸ ਹੈ, 412ਵਾਂ ਸਾਲਾਨਾ ਉਰਸ ਹੈ, ਇਹ 1 ਤਰੀਕ ਤੋਂ ਲੈ ਕੇ 3 ਦਿਨ ਤੱਕ ਜਿਹੜਾ ਇਹ ਸਾਲਾਨਾ ਉਰਸ ਆ ਇਹ ਚੱਲਦਾ ਰਹਿੰਦਾ, ਜਿਸ ਦੇ ਵਿੱਚ ਪੂਰੇ ਇੰਡੀਆ ਤੋਂ ਲੈ ਕੇ ਜਿਹੜੇ ਪਾਕਿਸਤਾਨ ਦੇ ਸ਼ਰਧਾਲੂ ਨੇ ਉਹ ਵੀ ਇੱਥੇ ਜਿਹੜੇ ਹਿੱਸਾ ਲੈਂਦੇ ਨੇ। ਪਾਕਿਸਤਾਨ ਤੋਂ ਜਿਹੜੇ ਸ਼ਰਧਾਲੂ ਨੇ ਉਹ ਵੀ ਜੱਥੇ ਜਿਹੜੇ ਇੱਥੇ ਆ ਕੇ ਨਮਾਜ਼ ਅਦਾ ਕਰਦੇ ਨੇ। ਲਗਾਤਾਰ ਜਿਹੜਾ ਸ਼ਰਧਾਲੂਆਂ ਦੇ ਵਿੱਚ ਜਿਹੜਾ ਇਹ ਕਹਿ ਦਈਏ ਕਿ ਇੱਕ ਪ੍ਰੇਮ ਪ੍ਰਥਾ ਹੈ, ਪ੍ਰੇਮ ਦੇ ਨਾਲ ਇੱਥੇ ਆ ਕੇ ਸਜਦਾ ਕਰਦੇ ਨੇ, ਜਿਸ ਦੇ ਨਾਲ ਤੁਸੀਂ ਇਕੱਠ ਦੇਖ ਸਕਦੇ ਹੋ ਕਿ ਇਕੱਠ ਕਿੰਨਾ ਹੈ। ਹਾਲਾਂਕਿ ਦੋਨਾਂ ਮੁਲਕਾਂ ਦਾ ਜਿਹੜਾ ਪ੍ਰੇਮ ਆ ਉਹ ਇੱਥੇ ਦਿਖਦਾ, ਕਿਉਂਕਿ ਪਾਕਿਸਤਾਨ ਤੋਂ ਵੀ ਜਿਹੜੇ ਮੁਸਲਿਮ ਸ਼ਰਧਾਲੂ ਨੇ ਉਹ ਇਸ ਰੋਜ਼ਾ ਸ਼ਰੀਫ ਤੇ ਆ ਕੇ ਸਜਦਾ ਕਰਦੇ ਨੇ। 412ਵਾਂ ਸਾਲਾਨਾ ਉਰਸ ਆ ਜਿਹੜਾ ਉਹ ਹੋ ਰਿਹਾ। ਲਗਾਤਾਰ 3 ਦਿਨ ਇਹ ਸਾਲਾਨਾ ਉਰਸ ਚੱਲਦਾ, ਜਿਸ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਤੋਂ ਆ ਕੇ ਜਿਹੜੇ ਸ਼ਰਧਾਲੂ ਨੇ ਉਹ ਸਜਦਾ ਕਰਦੇ ਨੇ। ਸੋ ਇਹ ਤਸਵੀਰਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਰੋਜ਼ਾ ਸ਼ਰੀਫ ਤੋਂ, ਜਿੱਥੇ 412ਵਾਂ ਜਿਹੜਾ ਸਾਲਾਨਾ ਉਰਸ ਆ ਉਹ ਮਨਾਇਆ ਜਾ ਰਿਹਾ ਤੇ ਲਗਾਤਾਰ ਜਿਹੜੇ ਦੁਨੀਆ ਦੇ ਕੋਨੇ-ਕੋਨੇ ਤੋਂ ਸ਼ਰਧਾਲੂ ਨੇ ਉਹ ਵੀ ਇੱਥੇ ਪਹੁੰਚਦੇ ਨੇ। ਜੇ ਗੱਲ ਕਰ ਲਈਏ ਲਹਿੰਦੇ Punjab ਦੀ, ਤਾਂ ਲਹਿੰਦੇ Punjab ਤੋਂ ਵੀ ਜਿਹੜੇ ਮੁਸਲਿਮ ਸ਼ਰਧਾਲੂ ਨੇ ਉਹ ਇੱਥੇ ਆ ਕੇ ਸਜਦਾ ਕਰਦੇ ਨੇ। ਕਈ ਜਿਹੜੇ ਸ਼ਰਧਾਲੂ ਨੇ ਉਹ ਇਸੇ Punjab ਤੋਂ ਗਏ ਹੋਏ ਨੇ ਤੇ ਇਸੇ Punjab ਆ ਕੇ ਜਦੋਂ ਦੁਬਾਰਾ ਇਸੇ Punjab ਆਉਂਦੇ ਨੇ ਤਾਂ ਉਹ ਇੱਥੇ ਆ ਕੇ ਆਪਣੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਕਰਦੇ ਨੇ। ਸੋ ਆਪਾਂ ਇੱਥੇ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਆਪਾਂ ਪਠਾਨਕੋਟ ਤੋਂ ਜੀ।
ਪਠਾਨਕੋਟ। ਤੇ ਜਿਹੜੇ ਕਹਿ ਦਈਏ ਕਿ ਲਹਿੰਦਾ ਤੇ ਚੜ੍ਹਦਾ Punjab ਆ, ਹੁਣ ਲਹਿੰਦੇ Punjab ਦੇ ਜਿਹੜੇ ਜੱਥੇ ਨੇ ਉਹ ਵੀ ਇੱਥੇ ਆਏ ਨੇ, ਮਿਲਦੇ ਨੇ ਆ ਕੇ ਇੱਥੇ?
ਜੀ ਮਿਲਦੇ ਹੈ ਬਹੁਤ ਪਿਆਰ ਨਾਲ, ਸਤਿਕਾਰ ਨਾਲ।
ਜੀ ਜੀ
ਜਿਹੜੇ ਆਪਣੇ ਲਹਿੰਦੇ Punjab ਇਹ ਵੀ ਸਤਿਕਾਰ ਨਾਲ ਮਿਲਦੇ ਆ, ਜਿਹੜਾ ਚੜ੍ਹਦੇ Punjab ਵਾਲੇ ਉਹ ਸਤਿਕਾਰ ਨਾਲ ਮਿਲਦੇ ਆ, ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ ਜੀ।
ਜੀ ਜੀ
ਆਪਾਂ ਇਹ ਉਮੀਦ ਕਰਦੇ ਹਾਂ ਸਰਕਾਰਾਂ ਕੋਲੋਂ ਵੀ ਵਧੀਆ ਮਾਹੌਲ ਆਉਣਾ ਚਾਹੀਦਾ ਹੈ ਆਪਣੇ Punjab ਦਾ ਅਤੇ ਪਾਕਿਸਤਾਨ ਦਾ ਵਧੀਆ ਮਾਹੌਲ ਹੋਣਾ ਚਾਹੀਦਾ, ਜਿੱਦਾਂ ਇਸ ਟਾਈਮ ਇੱਥੇ ਹੈਗਾ।
ਜੀ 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 ਜੀ। ਇੱਥੇ ਆ ਕੇ ਰੋਜ਼ਾ ਸ਼ਰੀਫ ਆਉਂਦੇ ਹੋ, 412ਵਾਂ ਉਰਸ ਜਿਹੜਾ ਮਨਾਇਆ ਜਾ ਰਿਹਾ, ਇੱਥੇ ਕੋਈ ਕਹਿ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜਾਂ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਫਿਲਹਾਲ ਕੋਈ ਦਿੱਕਤ ਨਹੀਂ, ਪ੍ਰਸ਼ਾਸਨ ਪੂਰੀ ਆਪਣੇ ਮਨ ਤਨ ਨਾਲ ਡਿਊਟੀ ਨਿਭਾ ਰਿਹਾ ਅਤੇ ਦਿੱਕਤ ਕੋਈ ਨਹੀਂ ਫਿਲਹਾਲ ਕੋਈ ਵੀ।
ਜੀ, ਜੀ। ਜਦੋਂ ਲਹਿੰਦੇ Punjab ਵਾਲੇ ਵੀਰਾਂ ਨੂੰ ਮਿਲਦੇ ਹੋ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ? ਕਿਉਂਕਿ ਕਾਫੀ ਸਮਾਂ ਹੋ ਗਿਆ ਉਹਨਾਂ ਨੂੰ ਉੱਧਰ ਗਿਆ ਤੇ ਹੁਣ ਦੁਬਾਰਾ ਇੱਥੇ ਆ ਕੇ ਉਰਸ ਤੇ ਮਿਲਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ?
ਮਹਿਸੂਸ ਇੱਦਾਂ ਦਾ ਹੁੰਦਾ ਵੀ ਜਿੱਦਾਂ ਵੀ ਆਪਾਂ ਕਦੇ ਵਿਛੜੇ ਨਹੀਂ, ਵੀ ਇੱਕ ਮਿਲ ਜੁਲ ਕੇ ਰਹਿਣ ਵਾਲੇ ਮਹਿਸੂਸ ਹੋ ਰਿਹਾ ਵੀ ਜਿੱਦਾਂ ਅਸੀਂ ਕਦੇ ਕਦੇ Punjab ਦਾ ਲਹਿੰਦਾ Punjab ਜਾਂ ਚੜ੍ਹਦਾ Punjab ਆ, ਸਾਨੂੰ ਇੱਕ ਦੂਜੇ ਨੂੰ ਮਹਿਸੂਸ ਨਹੀਂ ਸਮਝ ਰਿਹਾ।
ਜੀ ਜੀ ਜੀ
ਉਹ ਵੀ ਜੱਫੀਆਂ ਪਾ ਕੇ ਮਿਲਦੇ, ਆਪਾਂ ਜੱਫੀਆਂ ਪਾ ਕੇ ਮਿਲਦੇ।
ਜੀ। ਜਦੋਂ ਤੁਸੀਂ ਪਠਾਨਕੋਟ ਤੋਂ ਆਏ ਹੋ ਤੇ ਉਧਰੋਂ ਕੋਈ ਪਠਾਨਕੋਟ ਤੋਂ ਕਦੇ ਇੱਥੇ ਆਇਆ ਕਿ ਮਿਲੇ ਹੋ ਕਦੇ ਜਿਹੜੇ ਪਹਿਲਾਂ ਚਲੇ ਗਏ?
ਨਹੀਂ ਜੀ, ਮਿਲੇ ਦੇ ਕਾਫੀ ਬੰਦਿਆਂ ਨੂੰ ਮਿਲੇ ਆ ਉੱਦਾਂ।
ਜੀ
ਪਠਾਨਕੋਟ ਤੋਂ ਬੰਦੇ ਜਿਹੜੇ ਆਏ ਉਹ ਵੀ ਮਿਲ ਕੇ ਗਏ, ਆਪਾਂ ਵੀ ਮਿਲ ਕੇ ਗਏ ਹੈ, ਕਾਫੀ ਬੰਦਿਆਂ ਨੂੰ ਮਿਲ ਕੇ ਗਏ ਇੱਥੇ ਜੀ।
ਜੀ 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 ਜੀ। ਸੋ ਧੰਨਵਾਦ। ਸੋ ਇਦਾਂ ਜਿਹੜੇ ਚੜ੍ਹਦੇ Punjab ਤੇ ਲਹਿੰਦੇ Punjab ਦਾ ਜਿਹੜਾ ਪਿਆਰ ਆ ਉਹ ਇਸ ਰੋਜ਼ਾ ਸ਼ਰੀਫ ਤੇ ਦਿਖਾਈ ਦਿੰਦਾ। ਰੋਜ਼ਾ ਸ਼ਰੀਫ ਤੇ ਜਿਹੜੇ ਇਹ ਚੜ੍ਹਦੇ ਤੇ ਲਹਿੰਦੇ Punjab ਦੇ ਲੋਕ ਨੇ ਉਹ ਆਪਸ ਦੇ ਵਿੱਚ ਮਿਲਦੇ ਨੇ। ਜਿਹੜੇ ਪਹਿਲਾਂ ਕਹਿ ਦਈਏ ਕਿ ਵੰਡ ਦੇ ਸਮੇਂ ਇਸ ਚੜ੍ਹਦੇ Punjab ਤੋਂ ਲਹਿੰਦੇ Punjab ਚਲੇ ਗਏ ਨੇ ਤੇ ਇਸ ਜਿਹੜਾ ਕਹਿ ਦਈਏ ਕਿ 412ਵਾਂ ਸਾਲਾਨਾ ਉਰਸ ਆ, ਇੱਥੇ ਇੱਕ ਦੂਸਰੇ ਨੂੰ ਮਿਲਦੇ ਨੇ, ਜੱਫੀਆਂ ਪਾਉਂਦੇ ਨੇ। ਇਹ ਇੱਕ ਪਿਆਰ ਦੀ ਤਾਂਘ ਹੈ। ਤੇ ਇਹ ਜਿਹੜਾ 412ਵਾਂ ਸਾਲਾਨਾ ਉਰਸ ਮਨਾਇਆ ਜਾ ਰਿਹਾ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੂਰੇ ਦੁਨੀਆ ਦੇ ਕੋਨੇ-ਕੋਨੇ ਤੋਂ ਜਿਹੜੇ ਮੁਸਲਿਮ ਸ਼ਰਧਾਲੂ ਨੇ ਉਹ ਇੱਥੇ ਸਜਦਾ ਕਰਨ ਆਉਂਦੇ ਨੇ। ਸੋ ਦੇਖਦੇ ਰਹੋ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ। ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਨੇ, ਤਸਵੀਰਾਂ ਰੋਜ਼ਾ ਸ਼ਰੀਫ ਦੀਆਂ ਨੇ, ਜਿੱਥੇ ਕਹਿ ਦਈਏ ਕਿ ਇੰਡੀਆ ਦੇ ਕੋਨੇ-ਕੋਨੇ ਤੋਂ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਨੇ ਉਹ ਇੱਥੇ ਸਜਦਾ ਕਰਨ ਆਉਂਦੇ ਨੇ ਤੇ ਸਾਡੇ ਨਾਲ ਵੀਰ ਮੌਜੂਦ ਨੇ, ਆਪਾਂ ਕਰਦੇ ਹਾਂ ਗੱਲਬਾਤ। ਸੋ ਵੀਰਾ ਜੀ, ਕਿੱਥੋਂ ਆਏ ਹੋ?
ਜੀ, ਅਸੀਂ ਪੁੰਛ, ਜ਼ਿਲ੍ਹਾ ਪੁੰਛ ਤੋਂ ਆਏ ਹਾਂ।
ਜੀ।
ਹਰ ਸਾਲ ਅਸੀਂ ਇੱਥੇ ਆਪਣੇ ਪੀਰੋ ਮੁਰਸ਼ਿਦ ਦੇ ਰੋਜ਼ੇ ਪਰ ਆਉਂਦੇ ਹਾਂ ਤੇ ਇੱਥੇ ਜਿਉਂ ਹੀ ਅਸੀਂ ਪਹੁੰਚੇ, ਮੇਰਾ ਇੱਕ ਦੋਸਤ ਹੈ ਡਾਕਟਰ ਅਬਾਸ, ਉਹਨੇ ਡਾਕਟਰ ਪੰਮੀ ਜੀ ਨੂੰ ਕਿਹਾ ਤੇ ਰੂਮ ਲਈ ਉਹਨਾਂ ਨੇ ਬੜਾ ਅੱਛਾ ਬੰਦੋਬਸਤ ਕੀਤਾ। ਅਸੀਂ ਇਤਨਾ ਮਹਿਸੂਸ ਕੀਤਾ ਜਿਸੇ ਅਸੀਂ ਆਪਣੇ ਘਰ ਬੈਠੇ ਹਾਂ ਤੇ ਅਸ ਚਾਹੁੰਦੇ ਹਾਂ ਕਿ ਹੋਰ ਵੀ ਲੋਕ ਆਉਣ ਇੱਥੇ। ਗੁਰਦੁਆਰਾ ਜਿਹੜਾ ਸਾਡਾ ਫਤਿਹਗੜ੍ਹ ਬੜਾ ਗੁਰਦੁਆਰਾ ਹੈ, ਉੱਥੇ ਆਉਣ, ਉੱਥੇ ਖਾਣ ਪੀਣ ਦਾ, ਰਹਿਣ ਦਾ ਬੰਦੋਬਸਤ ਕਾਫੀ ਅੱਛਾ ਕੀਤਾ ਹੋਇਆ ਨੇ।
ਜਦੋਂ ਇੱਥੇ ਸਜਦਾ ਕਰਨ ਆਉਂਦੇ ਹੋ, ਇੱਥੇ ਸਰਦਾਰ ਭਰਾ ਟੱਕਰਦੇ ਨੇ, ਪੂਰਾ ਮੋਹ ਮੁਹੱਬਤ ਮਿਲਦਾ?
ਹਾਂ, ਕੋਈ ਮਹਿਸੂਸ ਨਹੀਂ ਹੁੰਦਾ, ਭਾਈਚਾਰੇ ਦਾ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਸਰਦਾਰ ਜਾਂ ਮੁਸਲਮਾਨ ਇੱਕੋ ਹੀ ਸਮਝਦੇ ਹਾਂ ਅਸੀਂ ਜੀ।
ਜਿੱਦਾਂ ਤੁਸੀਂ ਜੰਮੂ ਕਸ਼ਮੀਰ ਤੋਂ ਆਏ ਹੋ ਤੇ ਇੱਥੇ ਜਿਹੜੇ ਜੱਥੇ ਆਏ ਨੇ, ਉਹ ਸਜਦਾ ਕਰਨ ਲਹਿੰਦੇ Punjab ਤੋਂ ਵੀ ਆਏ ਨੇ, ਉਹਨਾਂ ਨੂੰ ਮਿਲਦੇ ਹੋ ਜਦੋਂ ਲਹਿੰਦੇ Punjab ਤੋਂ ਆਉਂਦੇ ਆ ਨਾਲ ਦੇ ਭਾਈ?
हाँ, बिल्कुल बिल्कुल, सभी को हम मिलते हैं सर जी।
ਕਿੱਦਾਂ ਦਾ ਮਹਿਸੂਸ ਹੁੰਦਾ, ਕਿਉਂਕਿ 47 ਤੋਂ ਬਾਅਦ ਹਨਾ, ਲੰਬੇ ਅਰਸੇ ਤੋਂ ਬਾਅਦ ਕਈ ਭਾਈ ਇਦਾਂ ਦੇ ਨੇ ਜਿਹੜੇ ਲੰਬੇ ਅਰਸੇ ਤੋਂ ਬਾਅਦ ਮਿਲਦੇ ਨੇ?
ਕਿਉਂਕਿ ਜਿੱਥੇ ਮੈਂ ਰਹਿੰਦਾ ਹਾਂ, ਉੱਥੇ ਵੀ ਤੁਹਾਡਾ ਆਪਣਾ ਇੱਕ ਸਾਡਾ ਲਗਭਗ 500 ਆਬਾਦੀ ਸਿੱਖ ਭਰਾਵਾਂ ਦੀ ਹੈ ਤੇ ਸਾਡਾ ਉੱਥੇ ਵੀ ਭਾਈਚਾਰਾ ਹੈ, ਲੇਕਿਨ ਇੱਥੇ ਆ ਕੇ ਪਤਾ ਚੱਲਦਾ ਕਿ ਵਾਕਿਆ ਹੀ ਸੰਗਤ ਨੇ ਕਿਤਨਾ ਬੜਾ ਕੰਮ ਕਰਦੇ ਨੇ, ਲੰਗਰ ਦਾ ਕਿੰਨਾ ਬੜਾ ਵਿਵਸਥਾ ਕਰਦੇ ਨੇ ਔਰ ਰਹਿਣ ਦਾ ਕਿਤਨੀ ਬੜੀ ਫੈਸਿਲਿਟੀ ਦਿੰਦੇ ਨੇ ਜੀ।
ਜੀ। ਸੋ ਇਹ ਜਿਹੜੀਆਂ ਤਸਵੀਰਾਂ ਨੇ, ਇਹ ਰੋਜ਼ਾ ਸ਼ਰੀਫ ਦੀਆਂ ਨੇ। ਇੱਥੇ ਇੱਕ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਦਿੱਤਾ ਜਾਂਦਾ। ਜਿਹੜੇ ਸਰਦਾਰ ਨੇ ਉਹ ਮੁਸਲਿਮ ਭਾਈਚਾਰਾ ਜਦੋਂ ਇੱਥੇ ਆਉਂਦਾ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ, ਉਹਨਾਂ ਨਾਲ ਮੋਹ ਮੁਹੱਬਤ ਕੀਤਾ ਜਾਂਦਾ, ਕਿਉਂਕਿ ਦੁਨੀਆ ਦੇ ਕੋਨੇ-ਕੋਨੇ ਤੋਂ ਜਿਹੜੇ ਇਹ ਮੁਸਲਿਮ ਭਾਈਚਾਰੇ ਦੇ ਲੋਕ ਨੇ ਉਹ ਇੱਥੇ ਆਉਂਦੇ ਨੇ, ਤਾਂ ਉਹਨਾਂ ਨੂੰ ਕੋਈ ਕਮੀ ਨਾ ਆਵੇ, ਇਹ ਪੂਰਾ ਜਿਹੜਾ ਇੱਥੇ ਧਿਆਨ ਰੱਖਿਆ ਜਾਂਦਾ ਪਰ Punjabi ਭਰਾਵਾਂ ਦੇ ਵੱਲੋਂ ਕਿ ਉਹਨਾਂ ਨੂੰ ਕੋਈ ਵੀ ਜਿਹੜੀ ਦਿੱਕਤ ਆ ਉਹ ਨਾ ਆਵੇ। ਸੋ ਤਸਵੀਰਾਂ ਰੋਜ਼ਾ ਸ਼ਰੀਫ ਸ਼੍ਰੀ ਫ਼ਤਿਹਗੜ੍ਹ ਸਾਹਿਬ ਤੋਂ ਨੇ।